ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੇ ਚੈਨਲ ਨੂੰ ਸਪੋਰਟ ਕਰੋ ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਰਿਸ਼ਤੇ ਦੀਆਂ ਵੀਡੀਓ ਲੈ ਕੇ ਆ ਸਕੀਏ। ਤੇ ਆਪਣੇ ਤੁਸੀਂ ਲੜਕਾ ਜਾਂ ਲੜਕੀ ਦੀ ਐਡ ਪਵਾਉਣ ਲਈ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੁਸੀਂ WhatsApp number ਤੇ ਸਾਨੂੰ ਆਪਣੀ ਡਿਟੇਲ ਭੇਜ ਦਿਓ ਜੀ, ਅਸੀਂ ਤੁਹਾਡੀ ਐਡ ਜ਼ਰੂਰ ਲਗਾਵਾਂਗੇ। ਤੇ ਅੱਜ ਦਾ ਇੱਕ ਵਧੀਆ ਰਿਸ਼ਤਾ ਨੋਟ ਕਰੋ ਜੀ। ਨਾਮ ਵਿਪੁਲ ਭੰਡਾਰੀ, ਮਦਰ ਨੀਲਮ ਭੰਡਾਰੀ, ਫਾਦਰ ਮੋਹਨ ਭੰਡਾਰੀ ਜੀ। ਇਹਨਾਂ ਦਾ ਬਰਥ ਪਲੇਸ ਦਿੱਲੀ ਹੈ, ਦਿੱਲੀ ਦੇ ਰਹਿਣ ਵਾਲੇ ਨੇ। ਹਾਈਟ ਇਹਨਾਂ ਦੀ ਚਾਰ ਫੁੱਟ ਦੋ ਇੰਚ ਆ। ਇਹ ਇਹਨਾਂ ਦੀ ਪੜ੍ਹਾਈ ਅੱਠ ਪਾਸ ਨੇ ਜੀ। ਇਹ ਕੰਮ ਜੀ ਇਹ ਪ੍ਰਾਈਵੇਟ ਜੌਬ ਕਰਦੇ ਨੇ। ਬ੍ਰਦਰ ਇਹਨਾਂ ਦਾ ਕੋਈ ਹੈ ਨਹੀਂ, ਇੱਕ ਸਿਸਟਰ ਹੈ ਜੀ ਇਹਨਾਂ ਦੀ, ਉਹ ਮੈਰਿਡ ਆ। ਉਹਨਾਂ ਦਾ ਥੱਲੇ ਨੰਬਰ ਦਿੱਤਾ ਹੋਇਆ, ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰਕੇ ਪਰਿਵਾਰ ਨਾਲ ਹੋਰ ਵਧੇਰੇ ਪਰਿਵਾਰ ਤੋਂ ਜਾਣਕਾਰੀ ਲੈ ਸਕਦੇ ਹੋ ਜੀ। ਤੁਸੀਂ ਆਪਣੇ ਲੜਕਾ ਜਾਂ ਲੜਕੀ ਦੀ ਐਡ ਪਵਾਉਣ ਲਈ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।